ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧੌਲ ਤੋਂ ਹੇਮਕੁੰਟ ਸਾਹਿਬ ਦੀ ਯਾਤਰਾ ਜੋ ਚੱਲੀ ਹੋਈ ਹੈ, ਉਹ ਆਪਣੇ ਕਾਲੇ ਅੰਬ ਪਹੁੰਚ ਗਈ ਹੈ ਤੇ ਅੱਗੇ ਸਾਡੇ ਅਰਸ਼ ਭਾਜੀ ਨੇ, ਉਹਨਾਂ ਨੂੰ ਪੁੱਛਦੇ ਆ। ਮੇਰੀ ਪਹਿਲੀ ਯਾਤਰਾ ਆ, ਇਹ ਪਹਿਲਾਂ ਵੀ ਜਾ ਚੁੱਕੇ ਨੇ। ਇਹਨਾਂ ਨੂੰ ਪੁੱਛਦੇ ਆ ਕਿ ਉੱਥੇ ਦਾ ਕਿੱਦਾਂ ਦਾ ਵਿਊ ਆ, ਕਹਿੰਦੇ ਆਕਸੀਜਨ ਦੀ ਪ੍ਰੋਬਲਮ ਆ ਜਾਂ ਕਿੱਦਾਂ ਵੀ ਆ, ਉਹ ਤੁਸੀਂ ਸਾਨੂੰ ਥੋੜ੍ਹਾ ਦੱਸੋ।
ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਜਿਹੜੀਆਂ ਇਹ ਅਫਵਾਹਾਂ ਉਡਾਦੇ ਆ ਕਿ ਆਕਸੀਜਨ ਦੀ ਕਮੀ ਆ, ਕੋਈ ਇੱਦਾਂ ਦਾ ਹੈ ਨਹੀਂ। ਤੇ ਸਵੇਰ ਤੋਂ ਤੁਰੇ ਆ ਤੇ ਬੜੀ ਸੋਹਣੀ ਸਫ਼ਰ ਆ ਯਾਤਰਾ ਆਪਣੀ, ਤੇ ਕੋਈ ਇੱਦਾਂ ਦੀ ਰੁਕਾਵਟ ਨਹੀਂ ਆਈ। ਤੇ ਪਹਿਲਾਂ ਅਸੀਂ ਧੌਲਾ ਪਿੰਡ ਤੋਂ ਤੁਰੇ ਹਾਂ ਤੇ ਹੁਣ ਇਸ ਵੇਲੇ ਆਪਾਂ ਮਾੜੀ ਮੋੜ 'ਤੇ ਪਹੁੰਚ ਚੁੱਕੇ ਹਾਂ। ਤੇ ਇੱਥੇ ਸਾਡੀ ਸਾਰੀ ਟੀਮ, ਸ਼ਰਧਾਲੂ ਯਾਨੀ ਕਿ ਜਿੰਨੇ ਵੀ 32, ਸਾਰੇ ਚਾਹ ਪੀਣ ਲਈ ਖੜ੍ਹੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਇੱਧਰ ਵੀ।
ਤੇ ਭਾਜੀ ਇੱਕ ਗੱਲ ਹੋਰ, ਤੇ ਆਪਣੀ ਇਹ ਸਟੇਅ ਕਿੱਥੇ ਕਿੱਥੇ ਹੋਣੀ ਆ, ਆਪਾਂ ਹੇਮਕੁੰਟ ਸਾਹਿਬ ਕਦੋਂ ਪਹੁੰਚਣਾ ਆ, ਕਿੰਨੇ ਟਾਈਮ ਲੱਗੂਗਾ?
ਇਹ ਸਾਡੀ ਪਹਾੜਾਂ ਦੀ ਪਹਿਲੀ ਸਟੇਅ ਆ, ਯਾਨੀ ਕਿ ਕਾਲੇ ਅੰਬ ਤੋਂ ਪਹਿਲੀ ਸਟੇਅ ਆ। ਤੇ ਹੁਣ ਆਪਾਂ ਸਿੱਧਾ ਗੁਰਦੁਆਰਾ ਸ਼੍ਰੀ ਪਾਉਂਟਾ ਸਾਹਿਬ ਵਿਖੇ ਉੱਥੇ ਆਪਾਂ ਹੁਣ ਸਟੇਅ ਕਰਾਂਗੇ ਲੰਗਰ।
ਹੇਮਕੁੰਟ ਸਾਹਿਬ ਆਪਾਂ ਕੱਲ੍ਹ ਪਹੁੰਚਾਂਗੇ ਜਾਂ ਪਰਸੋਂ ਪਹੁੰਚਾਂਗੇ, ਉਹਦੇ ਬਾਰੇ ਵੀ ਸਾਨੂੰ ਵੇਰਵਾ ਦੇ ਦਿਓ।
ਉਹਦੇ ਬਾਰੇ ਪਰਸੋਂ ਤੱਕ ਆ ਮੈਨੂੰ ਲੱਗਦਾ, ਪਰਸੋਂ ਆਪਾਂ ਚੜ੍ਹਾਈ।
ਗੋਬਿੰਦ ਘਾਟ ਤੋਂ ਆਪਾਂ ਕਦੋਂ, ਪਰਸੋਂ ਚਾਲੂ ਕਰਾਂਗੇ ਨਾ ਪੈਦਲ ਯਾਤਰਾ?
ਪਰਸੋਂ, ਹਾਂਜੀ, ਪਰਸੋਂ ਸ਼ਾਮ ਉੱਥੇ। ਹਾਂਜੀ।
ਆਪਣਾ ਪਹਿਲਾ ਸਟੇਅ ਆ ਜੋ ਸੰਗਤ ਲੰਗਰ ਛਕ ਰਹੀ ਆ, ਖੁਖਰੀ ਢਾਬੇ ਤੇ ਪਹੁੰਚੇ ਹੋਏ ਆ। ਆਜੋ ਤੁਹਾਨੂੰ ਅੱਗੇ ਸੰਗਤ ਦਿਖਾਈਏ, ਸੰਗਤ ਦੇ ਦਰਸ਼ਨ ਕਰਾਈਏ। ਸੰਗਤ ਚਾਹ ਦਾ ਲੰਗਰ ਛਕਦੇ ਪਏ ਨੇ। ਕੈਮਰਾਮੈਨ ਨੂੰ ਮੈਂ ਕਹਿਣਾ ਚਾਹਾਂਗਾ ਸਾਰੀ ਸੰਗਤ ਦਾ ਦਰਸ਼ਨ ਕਰਾਉਣ ਲਾਈਵ ਦੇ ਥਰੂ। ਸਾਰੀ ਸੰਗਤ ਚਾਹ ਦਾ ਲੰਗਰ ਛਕਦੇ ਆ, ਪ੍ਰਸ਼ਾਦਾ ਛਕਦੇ ਪਏ ਨੇ। ਰਮਨ ਕੈਮਰਾਮੈਨ ਕਵਰੇਜ ਕਰ ਰਹੇ ਨੇ ਸੰਗਤ ਦੇ।
ਉਹ ਨਾਲ ਨਾਲ ਸਾਡੇ ਕੈਮਰਾ ਆਪਰੇਟਰ ਰਮਨ ਭਾਜੀ ਵੀ ਕੋਕ ਦਾ ਆਨੰਦ ਮਾਣ।
ਭਾਈ ਸਫ਼ਰ ਬਹੁਤ ਵਧੀਆ ਰਿਹਾ ਬਾਈ, ਪਰ ਗਰਮੀ ਬਹੁਤ ਜ਼ਿਆਦਾ ਇੱਧਰ ਜੀ, ਬਹੁਤ ਜ਼ਿਆਦਾ ਹੈ ਜੀ।
ਗਰਮੀ ਜ਼ਿਆਦਾ ਆ ਆਪਣੇ ਉਧਰ ਨਾਲੋਂ ਜ਼ਿਆਦਾ ਆ?
ਆਪਣੇ ਨਹੀਂ, ਆਪਣੇ ਘੱਟ, ਇੱਧਰ ਜ਼ਿਆਦਾ ਜੀ।
ਅੱਛਾ ਜੀ।
ਹਾਂਜੀ
ਨਹੀਂ ਵੈਸੇ ਅੱਗੇ ਪਹਾੜ ਸ਼ੁਰੂ ਆ ਤੇ ਹਵਾ ਵੀ
ਭਾਈ, ਅੱਗੇ ਦੀ ਅੱਗੇ ਜਾ ਕੇ ਗਰਮੀ ਘਟੂਗੀ ਜੀ। ਅੱਗੇ ਇੱਧਰ ਮੌਸਮ ਠੰਡਾ ਵਾ ਆਪਣੇ ਪੂਰਾ ਭਾਈ, ਓਕੇ ਰਿਪੋਰਟ ਆ ਪੂਰਾ।
ਠੀਕ ਹੈ ਜੀ। ਤੇ ਹੁਣ ਤੱਕ ਸਹੀ ਹੈ ਤੁਹਾਡਾ ਸਫ਼ਰ, ਕੋਈ ਰੁਕਾਵਟ ਤਾਂ ਨਹੀਂ ਆਈ?
ਨਹੀਂ ਭਾਜੀ, ਕੋਈ ਰੁਕਾਵਟ ਨਹੀਂ।
ਸਫ਼ਰ ਚੱਲ ਰਿਹਾ ਆ ਸਵੇਰ ਦਾ, ਕਿੱਥੇ ਕਿੱਥੇ ਸਟੇ ਆ?
ਤੇ ਰਾਣਾ ਭਾਈ ਦੇ ਨਾਲ ਸਾਡੇ ਇਹ ਡਰਾਈਵਰ ਕਿੱਥੇ ਦੇ ਨੇ?
ਧਰਮਪੁਰ।
ਧਰਮਪੁਰ ਤੋਂ ਜੀ।
ਰਾਣਾ ਭਾਈ ਸੰਗਦੇ ਹੋਏ ਜੀ, ਚਾਹ ਦਾ ਘੁੱਟ ਭਰਦੇ ਹੋਏ।
ਠੀਕ ਹੈ ਜੀ, ਇਸ ਵੇਲੇ ਤੱਕ ਸਫ਼ਰ ਐਨ ਗੁੱਡ ਆ ਜੀ, ਓਕੇ ਆ।
ਐਨ ਚੜ੍ਹਦੀ
ਕਹਿੰਦੇ ਗਰਮੀ ਬਹੁਤ ਆ।
ਗਰਮੀ ਆਪਾਂ ਲੈ ਜਾਣਾ ਠੰਡੇ ਥਾਂ।
ਅੱਛਾ ਜੀ, ਮੂਹਰੇ ਪਹਾੜ ਸ਼ੁਰੂ ਆ ਹਵਾ ਦੇ ਨਾਲ।
ਬਿਲਕੁਲ ਜੀ, ਆਹ ਦੇਖੋ ਤੁਹਾਡੇ ਲਾਗੇ ਪਹਾੜ ਸ਼ੁਰੂ।
ਹਾਂਜੀ। ਤੇ ਰਾਣਾ ਜੀ ਥੋੜੇ ਥੋੜੇ ਸ਼ਰਮਾਦੇ ਆ ਕੈਮਰਾ ਦੇ ਮੂਹਰੇ ਆ ਗਏ। ਚਲੋ ਕੋਈ ਨਹੀਂ, ਰੁਕ ਲਾ 2 ਮਿੰਟ। ਲੋ ਜੀ, ਰਮਨ ਭਾਈ ਨੂੰ ਭੁੱਖ ਲੱਗੀ ਤੇ ਨਾਲੇ ਹੁਣ ਪਰੌਂਠੇ ਨਾਲ ਅਚਾਰ ਤੇ ਨਾਲ ਭਿੰਡੀਆਂ।
ਬਿਸਕੁਟ ਵੀ ਆ।
ਭਿੰਡੀਆਂ ਦੀ ਸਬਜ਼ੀ,
ਰਮਨ ਭਾਈ ਛੱਡਿਆ ਤਾਂ ਹੈ ਨਹੀਂ ਕੋਈ ਤੁਸੀਂ।
ਮੇਰੀ ਫੇਵਰੇਟ ਭਿੰਡੀ, ਮੇਰੀ ਫੇਵਰੇਟ ਭਿੰਡੀ ਕਵਾਰੀ, ਆਲੂ ਵੀ ਜਵਾਬ ਦੇ।
ਭਿੰਡੀ ਕਿੱਦਾਂ ਦੀ ਲੱਗੀ?
ਭਿੰਡੀ ਕਿੱਦਾਂ ਦੀ ਲੱਗੀ ਤੁਹਾਨੂੰ?
ਭਿੰਡੀ ਭਾਜੀ ਬਹੁਤ ਘੈਂਟ ਜੀ, ਮੈਂ ਭਿੰਡੀ ਖਾਣਾ ਬਹੁਤ ਸਵਾਦ ਹੈ।
ਘੈਂਟ ਸੀਗੀ? ਅੱਛਾ ਜੀ, ਚਲੋ ਵਧੀਆ, ਆਨੰਦ ਆ ਗਿਆ ਯਾਨੀ ਕਿ ਰੋਟੀ ਖਾ ਕੇ।
ਆਨੰਦ ਆ ਗਿਆ ਭਾਜੀ, ਮੇਰੀ ਫੇਵਰੇਟ ਭਿੰਡੀ।
ਓਕੇ, ਹੁਣ ਚਾਹ ਦਾ ਆਨੰਦ ਮਾਣੋਗੇ?
ਚਾਹ ਭਾਜੀ ਕੋਕ ਲਿੱਤੀ ਆ।
ਕੋਕ?
ਰੋਟੀ ਦੇ ਨਾਲ ਕੋਕ ਕੌਣ ਪੀਂਦਾ ਜੀ?
ਭਾਜੀ, ਸਾਡੇ ਚੱਲਦਾ ਪਿੰਡਾਂ ਵਿੱਚ।
ਓ ਚਲੋ ਵਧੀਆ ਜੀ।
ਇਹ ਹੋਇਆ ਆਪਣਾ ਚਾਹ ਪਾਣੀ ਲੰਗਰ ਛਕਿਆ ਸੰਗਤ ਨੇ ਤੇ ਆਪਣੇ ਨਾਲ ਥੋੜੀ ਹੋਰ ਸੰਗਤ ਜੁੜੀ ਸੀ ਜੋ ਰੋਪੜ ਸ਼ਹਿਰ ਤੋਂ ਜੁੜੇ ਨੇ। ਆਪਾਂ ਉਹਨਾਂ ਨੂੰ ਪੁੱਛਦੇ ਆ ਉਹਨਾਂ ਦਾ ਕਿੱਦਾਂ ਯਾਤਰਾ ਚੱਲ ਰਹੀ ਹੈ, ਕਿੱਦਾਂ ਸਫ਼ਰ ਚੱਲ ਰਿਹਾ, ਉਹਨਾਂ ਨੂੰ ਹੀ ਪੁੱਛ ਗਿੱਛ ਕਰਦੇ ਆ ਜੀ।
ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਵੇਰੇ ਰੋਪੜ ਤੋਂ 9 ਵਜੇ ਚੱਲੇ ਸੀਗੇ। ਰਸਤੇ 'ਚ ਬਹੁਤ ਵਧੀਆ ਗਾਉਂਦੇ ਵਜਾਉਂਦੇ, ਸ਼ਬਦ ਗਾਉਂਦੇ ਆਏ। ਬਹੁਤ ਵਧੀਆ ਯਾਤਰਾ, ਵੈਦਰ ਬਹੁਤ ਵਧੀਆ ਹੈ, ਨਾ ਬਹੁਤੀ ਗਰਮੀ ਨਾ ਬਹੁਤੀ ਸਰਦੀ ਹੈ। ਬਹੁਤ ਵਧੀਆ ਆਨੰਦ ਆ ਰਿਹਾ ਹੈ। ਅਸੀਂ ਕਾਲੇ ਅੰਬ ਤੋਂ ਅੱਗੇ ਆ ਕੇ ਥੋੜਾ 8-9 ਕਿਲੋਮੀਟਰ ਆ ਕੇ ਸਟੇ ਕੀਤੀ ਹੋਈ ਹੈ। ਉੱਥੋਂ ਚਾਹ ਪਾਣੀ ਪੀ ਕੇ, ਲੰਗਰ ਪਾਣੀ ਛਕ ਕੇ ਹੁਣ ਅਗਲਾ ਪੜਾਅ ਆਰੰਭਾਂਗੇ ਜੀ। ਬਹੁਤ ਵਧੀਆ ਲੱਗ ਰਿਹਾ ਹੈ ਜੀ, ਸਾਰੀ ਸੰਗਤ ਬਹੁਤ ਵਧੀਆ ਹੈ, ਬਹੁਤ ਵਧੀਆ ਆਨੰਦ ਆ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕੁਝ ਕਹਿਣਾ ਚਾਹੋਗੇ?
ਬਸ ਜੀ, thank you. ਹੁਣ ਅਗਲੇ ਪੜਾਅ ਤੇ ਮੈਂ ਬੋਲੂੰਗੀ।
ਚਲੋ, ਅਗਲਾ ਪੜਾਅ ਆਪਣੇ ਗੁਰਦੁਆਰਾ ਪੌਂਟਾ ਸਾਹਿਬ ਵਿਖੇ ਹੋਏਗਾ, ਫਿਰ ਉੱਥੇ ਜਾ ਕੇ ਦੁਬਾਰਾ ਫੇਰ ਲਾਈਵ ਹੋਵਾਂਗੇ। ਜਦ ਤੱਕ ਦੇਖਦੇ ਰਹੋ BBN Punjab.